ਤੁਸੀਂ ਏਦਾਂ ਦੇ ਕੰਮਾਂ 'ਚ ਫਸਦੇ ਕਿਉਂ?
ਉਹ ਭਾਜੀ ਹੁਣ ਕੀ ਮਜਬੂਰੀ ਹੈ ਜੀ। ਨਹੀਂ, ਅਸੀਂ ਘੁੰਮਣ ਫਿਰਨ ਵਾਸਤੇ ਆਏ ਸੀ, ਸਾਨੂੰ ਪਤਾ ਇੱਥੇ ਮਾਹੌਲ ਆ।
ਪੈਸੇ ਵੀ ਚਲੇ ਗਏ ਜੀ।
ਚਲੋ ਠੀਕ।
ਹੁਣ ਇਹ ਬਹਿ ਕੇ ਰੋਈ ਜਾਂਦਾ ਜੀ। ਹੁਣ
ਦੋ ਤਿੰਨ ਤਾਂ ਕੁੜੀਆਂ ਮੈਂ ਦੇਖੀਆਂ, ਅੱਜ ਦੁਪਹਿਰੇ ਦੇਖੀਆਂ ਜੀ, ਬੜਾ ਟੀਕਾ ਲਾਇਆ ਹੋਇਆ ਉਹਨਾਂ ਦੇ, ਇੱਥੇ ਡਿੱਗਦੀਆਂ ਢਹਿੰਦੀਆਂ ਸੀ।
ਤੇ ਉਹ ਜਦੋਂ ਚਿੱਟਾ ਪੀ ਲੈਂਦੇ ਨੇ ਤੇ ਉਹਨਾਂ ਨੂੰ ਪਤਾ ਨਹੀਂ ਕਿ ਕਿਤੇ ਕੀ ਮਾਰਨਾ, ਕੀ ਨਹੀਂ ਮਾਰਨਾ।
ਮੈਂ ਪੈਂਟਰ ਕੰਮ ਤਾਂ ਆਇਆ ਸੀ ਇੱਥੇ ਜੀ।
ਹਾਂ, ਫਿਰ ਕਿੱਦਾਂ ਰਗੜਿਆ ਗਿਆ?
ਦੋ ਕੁੜੀਆਂ ਮੈਂ ਤਾਂ ਪੈਸੇ ਲੈ ਗਏ ਜੀ।
ਅਰੇ ਕਿੰਨੇ ਪੈਸੇ ਲੱਗ ਗਏ?
ਮੈਂ ਤੋਂ 1000 ਲੈ ਗਿਆ ਵੀਰੇ, 1500 ਰੁਪਈਆ।
ਭਰਾ ਤੋਂ ਕਿੰਨੇ ਲੱਗੇ?
1500 ਰੁਪਈਆ।
1500। ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਹਾਂਜੀ, ਮੈਂ ਡੇਹਲੋਂ ਜੀ।
ਡੇਹਲੋਂ ਤੋਂ ਲੁਧਿਆਣੇ ਆਏ ਹੋ ਤੁਸੀਂ?
ਹਾਂਜੀ, ਪੈਂਟਰ ਕੰਮ ਕਰਦਾ ਮੈਂ।
ਅੱਛਾ, ਪੈਂਟਰ ਦਾ ਕੰਮ ਕਰਦੇ।
ਹਾਂਜੀ,
ਦੋਨਾਂ ਦਾ ਕਿੰਨੇ ਪੈਸੇ ਰਗੜੇ ਗਏ ਦੋਨੇ ਭਰਾਵਾਂ 'ਚ?
ਉਹਦਾ ਮੈਨੂੰ ਪਤਾ ਨਹੀਂ, ਮੈਂ ਤੋਂ 1500 ਰੁਪਏ ਲੈ ਗਈ।
ਅੱਛਾ, 1500। ਤੇ ਕੁੜੀ ਮਿਲੀ ਵੀ ਨਹੀਂ?
ਹਾਂਜੀ, ਨਾ ਬਿਲਕੁਲ ਨਹੀਂ ਮਿਲੀ।
ਨਹੀਂ ਮਿਲੀ ਕੁੜੀ?
ਨਹੀਂ ਜੀ, ਮੇਰਾ ਵੱਡਾ ਭਾਈ ਉਹ ਬੰਦਾ ਫੜ ਲਿਆ ਸੀ
ਲਾਰਾ ਕੀ ਲਾ ਕੇ ਗਈ ਕੁੜੀ ਤੁਹਾਨੂੰ?
ਗਲਤ ਕੰਮ ਪਿੱਛੇ।
ਅੱਛਾ, ਨਹੀਂ ਲਾਰਾ ਕੀ ਲਾ ਕੇ ਵੀ ਮੈਂ ਮਿਲਦੀ ਹੈ ਤੁਹਾਨੂੰ?
ਨਹੀਂ, ਗਲਤ ਕੰਮ ਪਿੱਛੇ ਲਾ ਕੇ ਲਾਰਾ ਲਾ ਕੇ ਗਈ ਆ ਵੀ ਤੁਹਾਨੂੰ ਮੈਂ ਆਉਣੀ ਆਉਣੀ।
ਅੱਛਾ, ਹਾਂ, ਤੇ ਆਈ ਨਹੀਂ ਦੁਬਾਰਾ ਫਿਰ।
ਹਾਂਜੀ,
ਤੇ ਫਿਰ ਤੁਸੀਂ ਏਦਾਂ ਦੇ ਕੰਮਾਂ 'ਚ ਫਸਦੇ ਕਿਉਂ?
ਉਹ ਭਾਜੀ ਹੁਣ ਕੀ ਮਜਬੂਰੀ ਹੈ ਜੀ।
ਮਜਬੂਰੀ ਹੈ।
ਹਾਂਜੀ, ਨਹੀਂ ਜੀ,
ਵਿਆਹ ਨਹੀਂ ਹੋਇਆ ਤੁਹਾਡਾ? ਅੱਛਾ, ਪਰ ਇਹ ਚਾਹੀਦਾ ਪ੍ਰਸ਼ਾਸਨ ਨੂੰ ਵੀ ਇਹਨਾਂ ਦਾ ਹੱਲ ਹੋਣਾ ਚਾਹੀਦਾ।
ਬਿਲਕੁਲ ਜੀ, ਹੋਣਾ ਚਾਹੀਦਾ।
ਹਾਂ, ਅੱਜ ਤੁਸੀਂ ਰਗੜੇ ਗਏ ਹੋ, ਏਦਾਂ ਹੋਰ ਨਾ ਰਗੜਿਆ ਜਾਵੇ ਕੋਈ।
ਬਿਲਕੁਲ ਸਹੀ ਗੱਲ ਹੈ ਜੀ। ਹੁਣ ਮੇਰਾ ਜਿਹੜਾ ਮੇਰਾ ਭਾਈ ਸੀਗਾ, ਹੁਣ ਜਿਹੜਾ ਬੰਦਾ ਸੀ ਉਹ ਮਗਰ ਗਿਆ ਜੀ।
ਹਾਂ, ਅੱਛਾ, ਤੂੰ ਉਹ ਕੁੜੀ ਲੱਭਣ ਗਏ ਤੇ ਦੋਨੇ ਭਰਾ ਕੁਆਰੇ ਹੋ?
ਹਾਂਜੀ, ਨਹੀਂ ਮੈਂ ਵਿਆਹ, ਉਹ ਮੇਰਾ ਭਾਈ ਵਿਆਹ ਆ।
ਅੱਛਾ, ਭਾਈ ਤੇਰਾ ਵੱਡਾ ਵਿਆਹਿਆ ਹੋਇਆ, ਤੂੰ ਕੁਆਰਾ ਹੈ।
ਹਾਂਜੀ,
ਅੱਛਾ, ਦੋਨੇ ਤੇ ਭਰਾ ਨਜ਼ਾਰੇ ਲੈਣ ਆਏ ਸੀ।
ਨਹੀਂ ਅਸੀਂ ਉਹ ਘੁੰਮਣ ਫਿਰਨ ਵਾਸਤੇ ਆਏ ਸੀ, ਸਾਨੂੰ ਪਤਾ ਇੱਥੇ ਮਾਹੌਲ ਆ।
ਅੱਛਾ, ਤੇ ਕਿੰਨੇ ਪੈਸੇ ਲੈ ਗਏ ਦੋਨੇ ਕੁੜੀਆਂ?
ਹਾਂਜੀ, ਘੱਟੋ ਘੱਟ ਮੈਨੂੰ ਲੱਗਦਾ 8000 ਰੁਪਈਆ।
8000 ਰੁਪਏ ਲੈ ਗਏ ਤੁਹਾਡੇ ਕੋਲੋਂ?
ਹਾਂਜੀ ਹਾਂਜੀ,
ਅੱਛਾ,
ਤੇ ਜਿਹੜੀ ਪੁਲਿਸ ਆ ਉਹ ਕੋਈ ਹੱਲ ਨਹੀਂ ਕਰਦੇ ਇੱਥੇ।
ਕੰਪਲੇਂਟ ਨਹੀਂ ਲਗਾਈ ਤੁਸੀਂ?
ਨਹੀਂ ਨਹੀਂ, ਉਹ ਜੇ ਮੇਰਾ ਭਾਈ ਆਊਗਾ ਤਾਂ ਇਹ ਕੰਪਲੀਟ ਲਵਾਂਗੇ ਜੀ।
ਠੀਕ ਹੈ। ਕਿਹੜੀ ਜਗ੍ਹਾ ਹੋਈ ਲੁੱਟ ਤੇਰੇ ਨਾਲ?
ਇੱਥੇ ਜੀ।
Bus stand.
ਹਾਂ ਜੀ।
ਮੇਰਾ ਵੀਰੇ ਦੀਪ ਆ ਜੀ।
ਤੇ ਵੀ ਇਹ ਇਕੱਠ ਜਿਹੜਾ ਹੋਇਆ ਕਾਰਨ ਕੀ ਹੈ?
ਵੀਰੇ ਇਹ ਕਰਨ ਆਏ ਸੀ ਕੁਛ ਗਲਤ ਕੰਮ, ਤੇ ਇਹਨਾਂ ਦੋ ਭਰਾ ਸੀਗੇ ਤੇ ਇਹਨਾਂ ਨੇ ਜਿਵੇਂ ਨਸ਼ੇ 'ਚ ਆ ਗਏ ਸੀਗੇ, ਤੇ ਉਹਨਾਂ ਜਨਾਨੀਆਂ ਨੇ ਜਿਹੜੀਆਂ ਗਲਤ ਕੰਮ ਵਾਲੀਆਂ ਸੀਗੀਆਂ, ਉਹਨਾਂ ਨੇ ਇਹਨਾਂ ਤੋਂ ਪੈਸੇ ਖੋਹ ਕੇ ਲੈ ਗਏ 8000 ਰੁਪਈਆ।
ਹੂੰ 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 ਕਿੰਨੇ ਪੈਸੇ? 8000। ਦੋਨੇ ਭਰਾ ਸੀ?
ਹਾਂਜੀ, ਦੋਨੇ ਭਰਾ ਸੀਗੇ ਤੇ ਸਵਾਦ ਵੀ ਨਹੀਂ ਮਿਲਿਆ ਤੇ ਪੈਸੇ ਵੀ ਚਲੇ ਗਏ ਜੀ।
ਅੱਛਾ, ਸਵਾਦ ਵੀ ਨਹੀਂ ਮਿਲਿਆ ਤੇ ਉੱਦਾਂ ਵੀ 8000 ਵੀ ਗਵਾਇਆ। ਚਲੋ ਠੀਕ ਹੈ।
ਹੁਣ ਇਹ ਬਹਿ ਕੇ ਰੋਈ ਜਾਂਦਾ ਜੀ ਹੁਣ।
ਅੱਛਾ, ਤੇ ਤੁਸੀਂ ਚੁੱਪ ਕਰਾਏ ਹੋ ਤੇ ਪੁਲਿਸ ਨੂੰ ਦੱਸਿਆ ਕੋਈ ਮਾੜਾ ਮੋਟਾ?
ਹਾਂਜੀ, ਮੈਂ ਚੁੱਪ ਕਰਾਇਆ ਜੀ ਵਿਚਾਰ ਦੱਸਿਆ ਜੀ ਇਹਨਾਂ ਨੇ, ਕਹਿੰਦੇ ਮੈਂ ਦੱਸਿਆ ਵਾ, ਐ ਰਿਪੋਰਟ ਕਰੀ ਹੋਈ ਆ, ਤੇ ਹਲੇ ਤੱਕ ਕੋਈ ਹੋਈ ਨਹੀਂ ਗੱਲਬਾਤ ਜੀ।
ਠੀਕ ਆ।
ਇਹਨਾਂ ਨੂੰ ਪੈਸਿਆਂ ਪੂਸਿਆਂ ਬਾਰੇ ਨਹੀਂ।
ਇਹ ਕਿੱਥੋਂ ਦੇ ਰਹਿਣ ਵਾਲੇ ਆ?
ਕਿੱਥੋਂ ਦਾ ਰਹਿਣ ਵਾਲਾ ਵੀ?
ਲੈ ਵੀਰੇ, ਲੈ ਲਓ, ਲੈ ਲਓ।
ਹਾਂਜੀ, ਡੇਹਲੋਂ ਦਾ ਵੀਰੇ।
ਦਿਲੋਂ।
ਬਹੁਤ ਔਖਾ ਹੋਇਆ ਪਿਆ ਵੀਰੇ, ਰੋਈ।
ਠੀਕ ਆ। ਤੁਹਾਡੀ ਕੀ ਕਹਿਣਾ ਚਾਹੋਗੇ, ਇਸ ਰੋਡ ਦੇ ਵਿੱਚ ਕਾਫੀ ਲੋਕ ਕੁੜੀਆਂ ਖੜਦੀਆਂ ਨੇ, ਨਸ਼ਾ ਕੀਤਾ ਹੁੰਦਾ, ਕੀ ਅਜੇ ਤੱਕ ਕੰਟਰੋਲ ਨਹੀਂ ਹੋ ਰਿਹਾ?
ਕੁਛ ਵੀ ਨਹੀਂ ਹੋ ਰਿਹਾ ਭਾਜੀ, ਇੱਕ ਮਿੰਟ ਦਾ ਕੰਟਰੋਲ ਨਹੀਂ ਹੋ ਰਿਹਾ।
ਕੀ
ਜਦੋਂ ਮਰਜ਼ੀ ਤੁਸੀਂ ਸ਼ਾਮ ਨੂੰ ਆ ਜਾਓ, ਕੁੜੀਆਂ ਖੜੀਆਂ ਹੋਣਗੀਆਂ, ਉਹਨਾਂ ਨਾਲ ਚਾਰ ਪੰਜ ਮੁੰਡੇ ਹੁੰਦੇ ਆ, ਚਾਰ ਪੰਜ ਮੁੰਡੇ ਹੁੰਦੇ ਆ, ਪਲੱਸ ਨਾ ਉਹਨਾਂ ਨਾਲ ਜਦੋਂ ਵੀ ਕੋਈ ਆਉਂਦਾ ਵਾ, ਮੁੰਡਾ ਖੜਦਾ ਵਾ, ਉਹਦੇ ਨਾਲ ਲੁੱਟ ਖੋਹ ਹੋ ਜਾਂਦੀ ਹੈ ਤੇ ਉਹ ਉਹਨਾਂ ਬੈਗ ਬੂਗ, ਪਰਸ ਪੁਰਸ ਜੋ ਵੀ ਹੈ ਸਮਾਨ, ਮੋਬਾਈਲ ਗੂਗਲ ਪੇ ਤੱਕ ਕਰ ਲੈਂਦੇ ਨੇ। ਮੇਰੇ ਕੋਲ ਬੰਦਾ ਹੈਗਾ ਵਾ, ਉਹਦੇ ਕੋਲ ਪੈਸੇ ਹੈ ਨਹੀਂ, ਉਹ ਕਹਿੰਦਾ ਮੇਰੇ ਫੋਨ ਤੇ ਗੂਗਲ ਪੇ ਕਰ, ਮੇਰੇ ਕੋਲ ਹੈ ਵੀ ਬੰਦੇ ਦਾ ਨੰਬਰ ਹੈਗਾ ਵਾ। ਉਹ ਕੋਈ ਸੁਣਵਾਈ ਨਹੀਂ। ਮੈਂ ਚੌਂਕੀ ਗਿਆ ਵਾਂ, ਅਗਲੇ ਨੇ ਮੇਰੀ ਗੱਲ ਹੀ ਨਹੀਂ ਮੰਨੀ, ਉਹ ਅਗਲੇ ਨੇ ਦਾਰੂ ਪੀਤੀ, ਮੇਰੀ ਗੱਲ ਸੁਣੀ ਨਹੀਂ। ਅਗਲੇ ਕਹਿੰਦੇ ਆਪਾਂ ਕੀ ਲੈਣਾ ਦੇਣਾ, ਕਹਿੰਦੇ ਸਾਡੀ ਚੌਂਕੀ ਨਹੀਂ ਹੈਗੀ, ਉਹ ਪੈਂਦੀ ਹੈ ਉੱਥੇ।
ਓਕੇ।
ਦੱਸੋ ਕੀ ਬੰਦਾ ਕਰੇ?
ਆਪਣਾ ਬਦਲੀ ਕਹਿ ਦਿੰਦੇ ਨੇ ਵੀ ਸਾਡੇ 'ਚ ਨਹੀਂ ਪੈਂਦਾ, ਉਹਦੇ 'ਚ ਨਹੀਂ ਪੈਂਦਾ।
ਹਾਂ, ਸਾਡੇ 'ਚ ਨਹੀਂ ਪੈਂਦੀ, ਬੱਸ ਅੱਡੇ ਪੈਂਦੀ ਹੈ। ਹੁਣ ਬੰਦਾ ਇੰਨੇ ਧੱਕੇ ਤਾਂ ਖਾ ਨਹੀਂ ਸਕਦਾ ਕਦੀ।
ਠੀਕ ਹੈ। ਤੇ ਲਗਭਗ ਕਿੰਨੀਆਂ ਕੁੜੀਆਂ ਇੱਥੇ ਘੁੰਮਦੀਆਂ ਸਰ?
ਕੁੜੀਆਂ ਮੇਰੇ ਹਿਸਾਬ ਨਾਲ ਤਿੰਨ ਚਾਰ ਕਿਉਂ, 10 15, ਜਿਹੜੇ ਚਿੱਟਾ ਚੁੱਟਾ ਜਾਂ ਪਤਾ ਨਹੀਂ ਘਰੋਂ ਕੱਢੀਆਂ ਨੇ, ਉਹ ਕੁੜੀਆਂ ਘੁੰਮਦੀਆਂ ਨੇ।
ਤਿੰਨ ਚਾਰ ਤਾਂ ਹੈ।
ਉਹਨਾਂ ਨਾਲ ਮੁੰਡੇ ਨਸ਼ੇੜੀ ਉੱਦਾਂ ਦੇ ਹੁੰਦੇ ਜਿਹੜਾ ਚਿੱਟਾ ਪੀਂਦੇ ਨੇ, ਤੇ ਉਹ ਜਦੋਂ ਚਿੱਟਾ ਪੀ ਲੈਂਦੇ ਨੇ ਤੇ ਉਹਨਾਂ ਨੂੰ ਪਤਾ ਨਹੀਂ ਕਿ ਕਿਹਦੇ ਕੀ ਮਾਰਨਾ ਕੀ ਨਹੀਂ ਮਾਰਨਾ, ਉਹ ਲੁੱਟ ਖੋਹ ਬਹੁਤ ਜ਼ਿਆਦਾ ਹੁੰਦੀ ਹੈ।
ਸਵਾਰੀਆਂ ਦਾ ਵੀ ਸਾਡਾ ਲੁੱਟ ਖੋਹ
ਠੀਕ ਹੈ। ਕਿਹੜੀ ਜਗ੍ਹਾ ਇਹ ਪਾਰਕ?
ਇਹ ਆਪਣੀ ਯਮਲਾ ਜੱਟ ਪਾਰਕ ਹੈ ਜੀ, ਜਵਾਹਰ ਨਗਰ ਕੈਂਪ ਦੀ।
ਹੋ ਜਾਂਦੀ ਆ ਬਥੇਰੀ ਵਾਰੀ। ਮੈਨੂੰ ਤਾਂ ਦੋ ਤਿੰਨ ਵਾਰੀ ਹੋਇਆ ਨਾ, ਸਾਡੀ ਸਵਾਰੀ ਬੈਠੀ ਹੁੰਦੀ ਨਾਲ ਹੀ ਮੈਨੂੰ ਕਹਿ ਦਿੰਦੇ ਆ ਵੀ ਕੀ ਨਾ ਕਹਿੰਦੇ ਬਿਠਾ ਲਓ ਸਾਨੂੰ, ਉੱਥੋਂ ਤੱਕ ਲਾ ਦਿਓ, ਇਹ ਆ ਉਹ ਆ। ਪਰ ਸਾਡੀ ਸਵਾਰੀਆਂ ਦੇ ਉਹ ਕਰ ਜਾਂਦੇ ਆ, ਮਾੜਾ ਜਿਹਾ ਬਲੇਡ ਮਾਰਦੇ ਨਾਲ ਹੀ ਪੈਸੇ ਥੱਲੋਂ ਦੀ ਕੱਢ ਕੇ ਲੈ ਜਾਂਦੇ ਆ ਜੀ।
ਅੱਛਾ, ਹੋਇਆ ਤੁਹਾਡੇ ਨਾਲ ਕਦੀ ਵਾਕਿਆ ਦਾ?
ਬਹੁਤ ਵਾਰੀ ਹੋਇਆ ਮੇਰੇ ਨਾਲ ਤਾਂ। ਹਾਂਜੀ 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 ਹਾਂਜੀ, ਮੇਰੇ ਦੋ ਤਿੰਨ ਵਾਰੀ ਸਵਾਰੀਆਂ ਨਾਲ ਹੋਇਆ ਫਿਰ, ਤਦੇ ਮੈਂ ਇੱਥੇ ਰੁਕਦਾ ਨਹੀਂ ਗਾ ਜੀ ਬਾਹਲੀ ਦੇਰ ਤਾਂ। ਆਹ ਤੁਹਾਨੂੰ ਦੇਖ ਕੇ ਮੈਂ ਰੁਕ ਗਿਆ ਅੱਜ। ਦੋ ਤਿੰਨ ਤਾਂ ਕੁੜੀਆਂ ਮੈਂ ਦੇਖੀਆਂ ਅੱਜ ਦੁਪਹਿਰੇ ਦੇਖੀਆਂ ਜੀ, ਬੜਾ ਟੀਕਾ ਲਾਇਆ ਹੋਇਆ ਉਹਨਾਂ ਦੇ, ਇੱਥੇ ਡਿੱਗਦੀਆਂ ਢਹਿੰਦੀਆਂ ਸੀ। ਦੋ ਤਿੰਨ ਵਾਰੀ ਤਾਂ ਉਹ ਬੱਸ ਥੱਲੇ ਆਉਂਦੇ ਆਉਂਦੇ ਰਹਿ ਗਏ।
ਕਹਿ ਤਾਂ ਮੈਂ ਨਸ਼ਾ ਖੂਬ ਹੈ ਇੱਥੇ।
ਪੂਰਾ ਹੀ ਓਕੇ ਰਿਪੋਰਟ।
ਕਿੱਧਰ ਦਾ?